ਦੱਸੋ।
ਪਹਿਲੀ ਲਾਈਨ ਦੋ ਪੜਿਓ।
ਤੇਰੇ ਨਾਲ ਨਹੀਂ ਨਹੀਂ ਤੇਰੇ ਨਾਂ ਦੇ ਅੱਖਰ।
ਵੇ ਝੂਠੀ ਵਲੌਗ ਤੇ ਏਡਾ ਗੱਪ ਮਾਰ ਰੇੜ ਤੇ ਮੈਨੂੰ ਤੇ ਆਉਂਦਾ ਹੀ ਕੁੱਖ ਨਹੀਂ, ਇਹਦੇ ਮਾਤੜ ਹੀ ਆ।
ਲੈ ਲੈ, ਵੱਖ ਹੋਣ ਦਾ ਕੁਝ ਫੈਸਲਾ ਤੇਰੇ ਕੁਝ ਮਜ਼ਾਕ ਤੇ ਚੱਕਰ ਵਿੱਚ ਮੇਰੀ ਸਾਰੀ ਜਿੰਦ ਜਿੰਦ।
ਜੀ ਜੀ।
ਲੈ ਵੀ ਇਹ ਬਾਈ ਆ, ਸ਼ੇਰੀ ਸ਼ੂਰੀ ਸਾਰਾ ਕੁਝ ਇਹੋ ਹੀ ਲਿਖਦਾ ਵਾ, ਤੇ ਬਾਕੀ ਕਿਸੇ ਦਾ ਦਿਲ ਟੁੱਟਾ ਵਾ ਤੇ ਇਹ ਬਾਈ ਨੂੰ ਮਿਲੋ ਤੇ ਜੋ ਤੂੰ ਦੱਸੀ।
ਹਾਂ, ਕਿਤਾਬਾਂ ਇਹੋ ਲੈਦਾ ਸਾਰ।
ਮੈਂ ਕਿਹਾ ਗੱਡੀ ਖਿਲਾਰਨ ਦੀ ਗੱਲ ਕੀਤੀ ਆ, ਪੈਸਿਆਂ ਦਾ ਆਪ ਹੀ ਹਿਸਾਬ ਲਾਉਣ ਦੇ।
ਹਾਂ, ਪੈਸਿਆਂ ਦਾ ਤੇ ਕੋਈ ਗੱਲ ਹੀ ਨਹੀਂ ਵਿੱਚ। ਬਸ ਚੱਲੀਏ ਅੰਦਰ। ਕੀ ਹਾਲ ਆ ਬਾਈ ਸਾਰਿਆਂ ਦਾ? ਲੋ ਵੀ ਅੱਜ ਦਾ ਵਲੌਗ ਕੀਤਾ ਸ਼ੁਰੂ। ਕਾਫੀ ਟਾਈਮ ਹੋ ਗਿਆ, ਚਲੋ ਲੇਟ ਪਾਉਂਦੇ ਆ ਵਲੌਗ, ਤੇ ਲੇਟ ਤਾਂ ਪਾਉਂਦੇ ਆ ਅਸੀਂ ਥੋੜੇ ਕੁ ਬਿਜੀ ਆ, ਕੋਈ ਕੰਮ ਕਾਰ ਕਰੀ ਜਾਂਦੇ ਆ, ਤੇ ਫਿਰ ਵਲੌਗ ਵੱਲ ਮੇਰਾ ਧਿਆਨ ਨਹੀਂ ਪੈਣ ਦਿਆ। ਬਾਕੀ ਇੰਦਰ, ਤੂੰ ਕੋ ਕਹਿਣਾ ਜਾਂ ਨਹੀਂ?
ਤੂੰ ਕਹਿ ਤਾਂ ਗੱਲ ਇੱਕ ਹੀ ਆ, ਅੱਗੇ ਵੀ ਤੈਨੂੰ ਦੱਸਿਆ ਹੀ ਆ।
ਗੱਲ ਮੁੰਡੇ ਦੀ ਇੱਕ ਹੀ ਆ, ਕਹਿੰਦਾ ਤੂੰ ਕਹਿਤਾ ਤੇ ਮੈਂ ਕਹਿਤਾ, ਗੱਲ ਇੱਕੋ ਹੀ ਆ, ਤੇ ਗੱਲ ਹੈ ਵੀ ਸੱਚ ਹੀ ਆ।
ਨਾ ਇਹ ਕਿੱਦਾਂ ਚੱਲ ਪਈ? ਇਹ ਤੇਰਾ ਗੋਡਾ ਵੱਜਾ ਵਾ।
ਕੰਮ ਕੰਮ ਫਿਰ ਇਹਨੇ ਚਪੇੜਾਂ ਦੇ ਕਰ ਹੀ ਲਏ ਸੀ ਫਿਰ, ਚਲੋ ਛੱਡ ਦੇ ਨੇ, ਬੱਚਾ ਵਾ ਹਜੇ ਫਿਰ। ਤੇ ਬਾਕੀ ਮੈਂ ਇੱਕ ਵਲੌਗ ਪਾਇਆ ਸੀ, ਉਹ ਚਲੋ ਆਪਾਂ ਪਾਇਆ ਸੀ ਉਹ ਬੰਦਿਆਂ ਨੂੰ। ਸਹੀ ਮੈਨੇ ਕਈ ਬੰਦੇ ਆਪਣੇ ਨਾਲ ਇੰਨੇ ਕੁ ਵਧੀਆ ਜੁੜੇ ਪਏ ਆ ਨਾ ਸਾਰੇ, ਜਿਹੜਾ ਵੀ ਬਾਈ ਆਪ ਨੂੰ ਮਿਲਦਾ ਆਪਾਂ ਹਰੇਕ ਕੋ ਮਿਲੀਦਾ ਰੁਗੀਦਾ ਵਧੀਆ। ਇਹ ਸਿਰਫ ਉਹ ਬੰਦਿਆਂ ਲਈ ਪਾਇਆ ਸੀ ਕਿਹੜੇ ਬੰਦੇ ਮੂੰਹ ਤੇ ਕੁਛ ਪਿੱਠ ਪਿੱਛੇ ਕੁਛ, ਹਨਾ ਇੰਦਰ?
ਨਾ ਸਹੀ ਗੱਲ ਆ, ਸਾਲੇ ਮੇਰੇ ਆ ਗਏ
ਤੇ ਉਹ ਬੰਦਿਆਂ ਨੂੰ ਪਤਾ ਲੱਗ ਵੀ ਗਿਆ ਵਾ, ਠੀਕ ਆ।
ਆ ਕੇ ਉਹ ਗੱਲ ਇੱਕੋ ਗੱਲ ਹੀ ਭੈਣ ਦੀ ਆ।
ਹਾਂ, ਤੇ ਮੈਨੂੰ ਕਈ ਬੰਦੇ ਦੇ ਮੈਸੇਜ ਆਏ ਸੀ, ਕਹਿੰਦਾ ਇੱਕੋ ਗੱਲ ਵਾਰ-ਵਾਰ ਕਹੀ ਜਾਂਦੇ, ਕਹਿਣ ਦਾ ਸਾਡਾ ਦਿਲ ਨਹੀਂ ਕਰਦਾ ਬਾਈ, ਕਈ ਆਪਾਂ ਤਾਂ ਵਾ ਗੱਲ ਪਤਾ ਲੱਗ ਜੇ ਉਹਨਾਂ ਨੂੰ ਇਹ ਚੀਜ਼, ਠੀਕ ਆ। ਤੇ ਬਾਕੀ ਆਪਾਂ ਪਹਿਲੇ ਵਲੋਗ 'ਚ ਵੀ ਇਹ ਗੱਲ ਕਹੀ ਸੀ, ਜੇ ਕਿਸੇ ਨੂੰ ਬਾਹਲੀ ਕੋਈ ਚੀਜ਼ ਦੀ ਹੈਗੀ ਆ ਤੰਗੀ ਪੇਸ਼ੀ ਜਾਂ ਕੁਛ ਵੀ, ਉਦੋਂ ਆਪਾਂ ਨਹੀਂ ਕਿਸੇ ਨੂੰ ਗਲਤ ਕਹੀਦਾ, ਤੇ ਅਗਲਾ ਆਪਾਂ ਨੂੰ ਕਾਹਤੋਂ ਕਹਿ ਦੂਗਾ, ਤੇ ਨਾ ਆਪਾਂ ਕਦੀ ਕਿਸੇ ਬਾਰੇ ਗਲਤ ਬੋਲੀਦਾ, ਠੀਕ ਆ। ਤੇ ਕਦੋਂ ਉਹ ਆਪ ਨੂੰ ਬੋਲਦਾ ਫੇਰ ਤਾਂ ਆਪਾਂ ਸਿੱਧਾ ਚੱਲਣਾ ਹੀ ਆ। ਹਾਂ ਇਹ ਹੈਗੇ ਫਿਰ ਸਿੱਧੇ ਫੇਰ ਸਿੱਧਾ ਹੀ ਜਵਾਬ ਦੇਣਾ ਜੋ ਵੀ ਆ, ਠੀਕ ਆ। ਗੱਲ ਆਪਣੀ ਉਹੀ ਮੇਨ ਗੱਲ ਉੱਥੇ ਹੀ ਆ ਜਾਂਦੀ ਹੈ, ਕਦੋਂ ਆਪਾਂ ਹੀ ਨਹੀਂ ਯਾਰ ਕਿਸੇ ਨੂੰ ਕੁਛ ਕਹੀਦਾ, ਆਪ ਨੂੰ ਐਵੇਂ ਕਾਹਤੋਂ ਕਹੀ ਜਾਂਦੇ। ਕਈ ਬੰਦੇ ਇਦਾਂ ਦੇ ਵੀ ਹੈਗੇ ਆ ਹਨਾ, ਰਾਤ ਨੂੰ ਕੁਛ ਤੇ ਦਿਨੇ ਕੁਛ ਵਾ। ਸਹੀ ਮੈਨੇ ਬੰਦੇ ਇਦਾਂ ਦੇ ਵੀ ਆ, ਰਾਤ ਨੂੰ ਤੇ ਇੰਨੀ ਕੁ ਦਲੇਰੀ ਹੁੰਦੀ ਉਹਨਾਂ 'ਚ, ਦਿਨੇ ਪਤਾ ਹੀ ਨਹੀਂ ਕਿੱਥੇ ਆ। ਇਸ ਕਰਕੇ ਆਪਾਂ ਇਹ ਚੀਜ਼ ਤਾਂ ਪਾਈ ਦੀ ਸੀ, ਤੇ ਬਾਕੀ ਕੋਈ ਮਸਲਾ ਨਹੀਂ, ਆਪਾਂ ਆਪਣੇ ਨਜ਼ਾਰੇ 'ਚ ਰਹੀਦਾ ਵਾ, ਠੀਕ ਆ। ਅੱਗੇ ਵੀ ਹਾਂ ਦੋਵੇਂ ਹੀ ਤੇ ਹੁਣ ਵੀ ਅਸੀਂ ਦੋਵੇਂ ਹੀ ਆ, ਹਨਾ।
ਨਾ
ਤੇ ਬਾਕੀ ਮੇਰਾ ਵੀਰ ਤੂੰ ਹੀ ਦੱਸ ਦੇ ਜੇ ਕਮੀ ਪੇਸ਼ੀ ਕੋਈ ਆਉਂਦੀ ਹੈ ਆਪਣੇ 'ਚ, ਜੇ ਕੁਛ ਗਲਤ ਹੁੰਦਾ ਵਾ ਕਮੈਂਟ ਕਰਕੇ ਦੱਸ ਦਿਆ ਕਰੋ, ਚਲੋ ਆਪਾਂ ਸਹੀ ਉਹ ਚੀਜ਼ ਕਰਾਂਗੇ।
ਤੇ ਬਾਕੀ ਉਹ ਨਹੀਂ ਨਹੀਂ ਬਾਕੀ ਵੀਰ ਉਹ ਨਾ ਕਿਤੇ ਗੱਲ ਮਨ 'ਚ ਸੋਚੀ ਜਾਣ ਕਿ ਸਾਨੂੰ ਇਹ ਗੱਲ ਆਪਾਂ ਉਹਨਾਂ ਨੂੰ ਕਹੀ ਨਹੀਂ ਕਿ ਆਪਣੇ ਬਾਰੇ ਵਧੀਆ ਰੱਖਦੇ ਆ।
ਨਹੀਂ ਨਹੀਂ ਯਾਰ, ਉਹ ਮੈਂ ਤੈਨੂੰ ਇੱਕੋ ਗੱਲ, ਮੇਰੀ ਗੱਲ ਸੁਣ ਇੰਦਰ, ਕਿਹੜੇ ਬੰਦੇ ਸਹੀ ਆ ਨਾ ਉਹ ਬੰਦਾ ਇਹ ਚੀਜ਼ ਸੋਚੂਗਾ ਵੀ ਨਹੀਂ ਇਹ ਬੰਦੇ ਨੇ ਕਿਤੇ ਸਾਨੂੰ ਗੱਲ ਕਹੀ ਆ।
ਉਹ ਤੇ ਆ
ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੀ ਆ ਇਹ ਗੱਲ ਕਿੰਨਾਂ ਨੂੰ ਗਈ ਆ ਤੇ ਕਿੰਨਾਂ ਨੂੰ ਲਾਈ ਆ।
ਦੂਜੇ ਤੇ ਇਹ ਗੱਲ ਆਉਂਦੀ ਆ ਵੀ ਕਿਹੜੇ ਵੀਰ ਆਪ ਨੂੰ ਸਹੀ ਸਮਝਦੇ ਆ ਨਾ, ਤੇ ਉਹ ਤਾਂ ਆਪ ਨੂੰ ਲੱਖ ਵੀ ਕਿੱਥੇ ਮਰਜ਼ੀ ਕਹਿ ਦੇਣਾ ਵੀਰ ਇੱਥੇ ਖਲੋਣਾ ਪੈਣਾ ਤਾਂ ਆਪਾਂ ਖਲੋਵਾਂਗੇ।
ਤੇ ਖਲੋਈ ਦਾ ਵੀ ਆ ਕਿ ਮੈਨੂੰ ਇਹ ਦੱਸ ਕਿ ਇੱਕੋ ਆਪਾਂ ਨਹੀਂ ਖਲੋਈਦਾ ਯਾਰ।
ਹਾਂ, ਉਹ ਚੀਜ਼ ਨਹੀਂ ਗੀ ਵੀ।
ਬਾਈ ਇੱਕ, ਇੱਕ ਬੰਦੇ ਦਾ ਮੈਸੇਜ ਮੈਨੂੰ ਚਲੋ ਆਇਆ ਨਾ ਕਮੈਂਟਾਂ ਵਿੱਚ ਇੰਸਟਾਗ੍ਰਾਮ ਤੇ, ਚਲੋ ਤੁਸੀਂ ਨਾ ਕਈ ਬੰਦੇ ਨਹੀਂ ਦੇਖਦੇ, ਮੈਨੂੰ ਇੱਕੋ ਬੰਦੇ ਦਾ ਆਇਆ, ਕਹਿੰਦੇ ਇੱਕੋ ਫੋਟੋ ਖਿਚਾਉਣ ਕਾਤੋਂ ਤੁਸੀਂ ਬੰਦੇ ਕੋ ਗਏ। ਯਾਰ ਗੱਲ ਫੋਟੋ ਖਿਚਾਉਣ ਦੀ ਤੇ ਮੈਂ ਮਸਲੇ ਦੀ ਗੱਲ ਹੀ ਨਹੀਂ ਵਿੱਚ ਕੀਤੀ, ਮੈਂ ਗੱਲ ਇਹ ਕੀਤੀ ਆ ਬੰਦੇ ਫੋਟੋ ਖਿਚਾਉਣ ਕਰਕੇ ਆਉਂਦੇ ਆ ਤੇ ਇੱਥੇ ਆ ਕੇ ਗੱਲ ਕੁਛ ਕਰਦੇ ਆ। ਮੈਂ ਸਿਰਫ ਇਹ ਗੱਲ ਕਹੀ ਸੀ। ਆ ਕਈ ਦੇ ਵਿੱਚ ਐਵੇਂ ਉਹ ਗੱਲਾਂ ਫਿਰ ਮੈਂ ਕਹੀ ਗਾਲ ਤੇ ਚਲੋ ਹੁਣ ਆਪਾਂ ਕੱਢਣੀ ਨੀ ਗੀ, ਚਲੋ ਗਾਲ ਕੱਢਣੀ ਬਸ ਸਾਡੀ ਮੂੰਹ ਤੇ ਰੱਟੀ ਪਈ ਆ ਨਾ, ਚਲੋ ਆਪਾਂ ਇਹ ਚੀਜ਼ ਕਹਿਣਾ ਨਹੀਂ ਚਾਹੁੰਦੇ, ਪਰ ਇਹ ਹਰੇਕ ਨੂੰ ਆਪਣੀ ਆਪਣੀ ਸਮਝ ਹੋਣੀ ਚਾਹੀਦੀ ਆ ਯਾਰ। ਤਾਂ ਬਾਕੀ ਕੋਈ ਕਿੱਦਾਂ ਚੱਲੂਗਾ ਤਾਂ ਫਿਰ ਆਪਾਂ ਵੀ ਉਦਾਂ ਹੀ ਆ।
ਬਾਕੀ ਇੱਕ ਦੋ ਦਿਨਾਂ ਤੱਕ ਉਹ ਵੀ ਆਪਾਂ ਕਰ ਦੇਣਾ ਹੀ ਕੰਪਲੀਟ ਹੁਣ।
ਤੇ ਐਨ ਵਾਲਾ ਗਿਰੀ ਆਪਾਂ ਗੱਲ ਕੀਤੀ ਸੀ, ਬਸ ਇੱਕ ਦੋ ਦਿਨਾਂ ਤੱਕ ਐਨ ਦਾ ਵੀ ਹੁਣ ਕੱਟਾ ਕੱਢ ਹੀ ਦੇਣਾ ਵਾ, ਸ਼ਾਇਦ ਕੱਲ ਕੱਢ ਦਈਏ, ਕੱਲ ਹੀ ਹੈ ਨਾ ਸ਼ਾਇਦ ਕੱਢਾਂਗੇ ਜੇ ਕੱਲ ਵਿਹਲੇ ਹੋਏ, ਜੇ ਨਹੀਂ ਤਾਂ ਫਿਰ ਪਰਸੋਂ ਨੂੰ ਤਾਂ ਫਿਰ ਪੱਕਾ ਹੀ ਆ।
ਕੱਲ ਹੀ ਕਰ।
ਐਨ ਦੀਆਂ ਚੀਕਾਂ ਕਢਾਉਣੀਆਂ ਐਨ ਦੀਆਂ ਵੀ, ਹੈਂ ਐਨ ਵੀ ਕਹੂਗੀ ਕਦਰ ਆ ਗਈ ਇਹਨਾਂ ਦੇ ਕੋਲ, ਇਹ ਤਾਂ ਚੀਕਾਂ ਹੀ ਕਢਾਈ ਜਾਂਦੇ ਚੀਕਾਂ ਹੀ।
ਹਾਂ
ਇਹਨਾਂ ਦਾ ਕੱਲ ਨੂੰ ਚੀਕਾਂ ਹੀ ਕਢਵਾਉਣੀਆਂ ਇਹਨਾਂ ਦੀਆਂ, ਹੁਣ ਪਤਾ ਲੱਗੂ ਫਿਰ ਗੱਲ ਕੀ ਓ। ਚੱਲ ਜੇ ਇੰਦਰ ਆਪਾਂ ਪਾਇਆ ਸੀ ਵਲੋਗ ਉਹ ਵਾਲਾ ਹਨਾ, ਚਲ ਰੱਬ ਵੱਲੋਂ ਚੱਲ ਜੋ ਵੀ ਹੋ ਗਿਆ ਸਹੀ ਆ, ਇਹ ਚ ਕਾਹਦੀ ਗੱਲ ਆ ਯਾਰ।
ਹੂੰ
ਤੇ ਬਾਕੀ ਕਿੰਨੇ ਆਪਣੇ ਪੇਜ ਤੇ ਪਾਉਣ ਦੇ ਵੀਡੀਓ, ਆਪ ਨੂੰ ਕੋਈ ਟੈਨਸ਼ਨ ਨਹੀਂ ਤਦੀ ਹੈਗੀ ਬਈ ਪਾਉਣੀ ਪਾਈ ਜੋ, ਕੋਈ ਚਿੰਤਾ ਨਹੀਂ, ਪਰ ਜੋ ਚੀਜ਼ ਸਹੀ ਹੈ ਤੇ ਉਹ ਤਾਂ ਸਹੀ ਲਿਖਿਆ ਕਰੋ ਹਨਾ।
ਹੂੰ
ਲੇਖ ਕੁਛ ਦਿੰਦੇ ਆ ਤੇ ਹੁੰਦਾ ਕੁਛ ਆ ਵਿੱਚ, ਗੱਲ ਸਾਰੀ ਇਹ ਆ ਮੇਨ। ਤੇ ਬਾਕੀ ਹੁਣ ਆਪਾਂ ਚੱਲੇ ਆ ਪਿੰਡ, ਮੈਂ ਚਲੋ ਪਿੰਡ ਹੋ ਆਈਏ, ਕਾਫੀ ਦਿਨ ਹੋ ਗਏ ਗਏ ਨਹੀਂ। ਤੇ ਹੋਰ ਇੰਦਰ ਕੋਈ ਗੱਲਬਾਤ ਸੁਣਾ ਤੂੰ ਵੀ,
ਵਧੀਆ ਠੀਕ ਠਾਕ ਆ।
ਢਿੱਲਾ ਜਿਹਾ ਬਹੁਤ ਹੀ।
ਢਿੱਲਾ ਕਾਹਤੋਂ ਹੁਣ?
ਮੈਂ ਤੈਨੂੰ ਇੰਦਰ ਪਹਿਲਾਂ ਵੀ ਕਿਹਾ ਸੀ ਚੀਕਾਂ ਹੀ ਕਢਾਉਣੀਆਂ ਈ ਓ, ਕਿਹੜੇ ਬੰਦੇ ਗਲਤ ਬੋਲੇ ਈ ਓ।
ਬਾਹਰ ਕੋਈ ਹੈਗਾ ਹੀ ਨਹੀਂ,
ਹਾਂ ਸਿੱਧੇ ਹੀ ਚੱਲਣਾ ਈ ਓ, ਪਤਾ ਨਾ ਸਿੱਧਾ ਸਿੱਧੇ ਚੱਲਣਾ ਈ ਓ, ਜੋ ਗੱਲ ਆ ਸਿੱਧੀ ਠਾ।
ਪਤਾ ਹੀ ਆ ਹੋਰ।
ਤੇ ਬਾਕੀ ਚਲੋ ਬਾਕੀ ਵਲੋਗ ਬਣਾਉਨੇ ਆ ਅੱਗੇ, ਤੇ ਨਾ ਕੋਈ ਸੱਜੇ ਤੇ ਨਾ ਕੋਈ ਖੱਬੇ, ਤੇ ਕਿਹੜਾ ਸਾਨੂੰ ਲੱਭ ਗਿਆ। ਕੁੱਤੀ ਦਾ ਧਿਆਨ ਰੱਖ। ਉਹ ਤੂੰ ਨਾ ਕਿਤੇ, ਮੈਂ ਤੈਨੂੰ ਕੀ ਕਹਿਣ ਤੇ
ਉਹ ਨਹੀਂ ਭਰਾਵਾ, ਵਾਰ ਵਾਰ ਇੱਕੋ ਗੱਲ ਨਹੀਂ, ਵਾਰ ਵਾਰ ਇੱਕੋ ਗੱਲ ਨਹੀਂ ਉਹ ਕਰੀ ਆ ਹੁਣ।
ਨਹੀਂ ਗੱਲ ਇਹ ਕਹਿਣੀ ਵਿੱਚ।
ਨਹੀਂ ਨਹੀਂ,
ਚੱਲ ਠੀਕ ਆ ਭਰਾਵਾ, ਨਹੀਂ ਕਹਿੰਦੇ ਹੀ। ਉਹ ਸਕੂਲੇ ਪੜ੍ਹੇ ਆਪਾਂ, ਉਹ ਕਿਹੜਾ ਸਾਹਮਣੇ, ਉਹ ਸਕੂਲ ਕਿਹੜਾ ਹੀ ਸਾਹਮਣੇ, ਹਾਂ ਉਹ ਸਕੂਲ ਸਾਹਮਣੇ।
ਖੱਤਿਆਂ 'ਚ ਕਹੀ ਜਾਂਦੇ ਉਹ ਰਿਆ ਛੱਡ ਗਏ ਆ।
ਲੈ ਵੀ ਪਿੰਡੋਂ ਆਪਾਂ ਘਰੋਂ ਹੋ ਕੇ ਤੇ ਹੁਣ ਚੱਲੇ ਆ ਖੂਹ ਤੇ, ਤੇ ਉਹ ਫੇ ਘਰ ਹੈ ਨਹੀਂ, ਤੇ ਮੈਂ ਚਲੋ ਫੇ ਉੱਥੇ ਚੱਲਦੇ ਆ। ਤੇ ਬਾਕੀ ਚਾਚਾ ਇੱਕ ਅੱਗੇ ਆਉਣ ਹੀ ਦਿਆ ਵਾ।
ਵਧੀਆ ਵਧੀਆ, ਠੀਕ ਠਾਕ, ਵਧੀਆ।
ਹੋਰ ਹੋਰ ਵਧੀਆ ਠੀਕ।
ਹੋਰ ਵਧੀਆ ਠੀਕ ਬਣ।
ਸ਼ਹਿਰ ਨੂੰ ਗਏ ਬੰਟਾ ਤੇ
ਅੱਛਾ ਅੱਛਾ ਅੱਛਾ, ਚੱਲ ਵਧੀਆ।
ਹਾਂ।
ਹੋਰ ਸਭ ਠੀਕ ਠਾਕ? ਚਲੋ ਠੀਕ ਹੈ ਜੀ।
ਪਹਿਲਾਂ ਸਭ ਕਹ ਸਾਡੀ ਪੈਲੀ ਇਦਾਂ ਦੀ ਆ, ਕੀ ਕਹਿ ਦਿੰਦੇ ਆ,
ਕੀ ਆ ਇਹ ਲੈ ਕੇ ਆਂਦਾ ਈ?
ਕਹਿ ਕਹਿ ਕਹਿ
ਆ ਵਾ
ਆਪਣੀ ਟੌਰ ਬਣਾਇਓ ਨਾ।
ਸਿਰ ਜਿਹਨੇ ਘੁੰਗਰੂ ਆ।
ਇਹ ਰਾਜਸਥਾਨ ਦਾ ਸ਼ਲਗਮ ਆ।
ਸਾਲਾ ਰਾਜਸਥਾਨ ਦਾ ਕੀ ਗੱਲ ਆ, ਆਪਣੇ ਪੰਜਾਬ 'ਚ ਕਹਿ। ਆਪਾਂ ਰਾਜਸਥਾਨ ਇਦਾਂ ਦੇ ਜੰਮਦੇ ਆ, ਇਹ ਆਪਣੇ ਪੰਜਾਬ 'ਚ ਜੰਮੇ ਆ ਇਹ ਵਾਲੇ।
ਰਾਜਸਥਾਨ ਲੱਗਦਾ ਤੂੰ ਇਹ ਰਾਜਸਥਾਨ
ਆਹੋ,
ਇਹ ਤੋਂ ਵੱਡਾ ਵੀ ਹੈਗਾ ਬਸ।
ਲੱਗਦਾ।
ਇਹ ਸਿਰਫ ਇਹ ਸਿਰਫ ਇੰਡੀਆ 'ਚ ਹੀ ਆ ਇੱਕ ਹੁੰਦਾ, ਆਪਣੇ ਪੰਜਾਬ 'ਚ ਸੁਲਤਾਨਪੁਰ ਲੋਧੀ ਇਦਾਂ ਦੀ ਚੀਜ਼ ਇੱਥੇ ਜੰਮਦੀ ਆ। ਆਹੋ
ਤੇ ਸਾਡੇ ਜਿਹੜਾ ਮਰਜ਼ੀ ਲਓ, ਦੇਖੋ ਸੈਂਪਲ ਸਾਡੇ।
ਕਿੱਥੋਂ ਨਾਲ
ਆਹੋ, ਹਜੇ ਤੋਂ ਵੱਡਾ ਵੀ ਪਿਆ ਵਾ, ਉਹ ਲਿਆਂਦਾ ਨਹੀਂ।
ਠੀਕ ਹੈ, ਘੁੰਗਰੂ ਲਾਉਣੇ
ਆਹੋ, ਪੈਲੀ ਸਾਡੀ ਏਦਾਂ ਦੀ ਆ, ਕਹ ਪੈਲੀ ਦਿਖਾਓ ਨਾ, ਕਿ ਪੈਲੀ ਏਦਾਂ ਦੀ ਆ, ਦੇਖੋ ਬੋਲੋ ਕਿੰਨਾ ਚਾਹੀਦਾ।
ਆਹੋ, ਆ ਪੈਲੀ ਕਿੰਨੀ ਤੁਹਾਨੂੰ ਹਾਈਵੇ ਤੇ ਦਿਖਣ ਦੀ ਆ, ਇਹ ਆਪਣੀ ਆ, ਚਾਚੇ ਦੀ ਆਲੇ ਦੀ
ਇੱਥੋਂ ਸਾਰੇ ਆਨੂੰ
ਪੱਕੇ ਰਾਤ
ਕੋਕ ਕਰੀ ਰੱਖੀ ਆ।
ਉਹ ਪਈ ਤਾਂ ਮੇਰੀ ਆ।
ਨਾਲ ਲੈ ਕੇ ਵੀ ਕੋਕ ਆਉਂਦੇ ਆ ਪੀਣ ਨੂੰ ਵੀ।
ਨਹੀਂ ਤੇ ਖੜਨਾ ਤੇ ਦੇ ਦਿਓ ਹੁਣ ਤੋਂ ਕਾ ਏਦਾਂ ਦੇਖਾ ਬੜਾ ਜਿਹਾ ਤੇ
ਨਹੀਂ ਕੋਈ ਨਾ ਪੁੱਛ ਲਾਂਗੇ।
ਅਸੀਂ ਲੈ ਕੇ ਜਾਣਾ?
ਨਹੀਂ ਆਪਾਂ ਕੀ ਕਰਨਾ ਈ।
ਲੈ ਜਾਓ ਇਹਨੂੰ ਕੀ ਆ,
ਉਹ ਨਹੀਂ, ਲੈ ਕੇ ਕਿੱਥੇ ਜਾਵਾਂਗੇ?
ਸੈਂਪਲ ਦਿਖਾਇਓ ਮੁੰਡਿਆਂ ਨੂੰ ਉੱਥੇ ਕਿਸੇ ਨੂੰ।
ਉਹ ਨਹੀਂ, ਇਹੋ ਦਿਖਾਤਾ,
ਆਹੋ ਸੈਂਪਲ ਦਿਖਾ ਦੇਣਾ ਆਪਾਂ।
ਨਹੀਂ, ਉੱਥੇ ਸੈਂਪਲ ਤੇ ਦਿਖਾਇਓ ਵੀਡੀਓ ਮਗਲੇ ਤੋਂ ਹਰ ਨੂੰ ਦਿਖਾਲਦਾ, ਦੇਖੋ ਆਹ ਸਾਡੀ ਪੈਲੀ ਹੈ ਏਦਾਂ ਦੀ।
ਵੀਡੀਓ ਦਿਖਾਤੀ ਆ। ਮੈਂ ਚੈਨ ਬਣਾਈ ਆ, ਦੇਖੀ ਆ।
ਲੈ ਮੈਂ ਬੜੀ ਬੜੀ ਹੈ, ਮੇਰਾ ਸਰ ਜਾਣਾ। ਮੈਂ ਕਹਤਾ ਸਾਹ ਸਗਾਏ ਤੇ ਰੱਖਣੀ ਕਿੱਥੇ ਦੀ?
ਦੋ ਤੋਲੇ ਦੀ ਕਰਦਾ ਦੀ ਦੋ ਦੀ।
ਕਿੰਨੇ ਦੀ? ਤਿੰਨ ਤੋਲਿਆਂ ਦੀ ਚੈਨ ਆ।
ਤਿੰਨ ਤੋਲਿਆਂ ਦੀ ਆ ਇਹ, ਤੋਲੇ ਦਾ ਕੀ ਹੱਥ ਨਾਲ ਆਹ ਹੀ ਹੋਣਾ ਵਾ ਟਿੱਕਾ ਹੀ।
ਚੈਨ ਵਾ ਤੇ ਬਾਕੀ ਆ ਲੋਕ। ਆਹੋ, ਨੂੰ ਪੁੱਛਿਆ ਵੀ, ਮੈਂ ਕਿਹਾ ਚੱਲ ਆਈਏ ਵਿੱਚ, ਕਹਿੰਦਾ ਨਹੀਂ ਮੈਂ ਆਉਣਾ ਹੀ ਨਹੀਂ।
ਹਾਂਜੀ ਦੱਸੋ ਭਾਜੀ, ਗੱਲ ਦੱਸੋ ਕੀ ਕਹਿਣੀ ਆ ਤੁਸੀਂ?
ਭਾਜੀ, ਇੱਕ ਮੈਨੂੰ ਹੋਟਲ ਬਰਗਰ ਖਵਾ ਦਿਓ।
ਹਾਂ ਹੋਰ ਪੈਸੇ ਕੈਸ਼ ਜਾਂ ਗੂਗਲ ਪੇ?
ਬਸ ਬਸ, ਜਿੱਦਾਂ ਤੁਸੀਂ ਕਹੋਗੇ ਆਪਾਂ ਕਰ ਦਾਂਗੇ ਪੇਮੈਂਟ।
ਸਕੈਨਰ ਇੱਥੇ ਰੱਖਣਾ ਚਾਹੀਦਾ।
ਪ੍ਰੂਫ ਪਹਿਲਾਂ।
ਇੱਕ ਤੁਸੀਂ ਨਾ ਇੱਕ ਕੰਮ,
ਨਹੀਂ ਮੇਰੀ ਪਹਿਲਾਂ ਗੱਲ ਸੁਣੋ ਮੇਰਾ ਵੀਰ, ਤੈਨੂੰ ਦੱਸਿਆ ਕਿਨੇ ਇੱਥੇ ਖਾਣ ਆ ਜਾ?
ਇਹ ਮੈਂ ਤੁਹਾਡੀ ਰੀਲ ਦੇਖ ਕੇ ਭਾਜੀ ਆਇਆ ਇੱਥੇ,
ਰੀਲ ਦੇਖ ਕੇ ਤਾਂ ਹਰੇਕ ਕੋਈ ਆਉਂਦਾ ਵਾ,
ਤੇ ਫਿਰ ਅਸੀਂ ਵੀ ਆ ਗਏ ਉਦਾਂ ਹੀ।
ਤੇ ਪੈਸੇ ਵੀ ਦਿਖਾਓ ਨਾ।
ਪੈਸੇ ਦਿਖਾ ਦਾਂਗੇ, ਆਰਡਰ ਬਰਗਰ ਲੈ ਕੇ ਆਓ।
ਤੁਹਾਡੇ ਵਰਗੇ ਇੱਥੋਂ ਖਾ ਕੇ ਬਰਗਰ ਤੁਸੀਂ ਕਿਲੇ ਤੋਂ ਛਾਲ ਮਾਰ ਕੇ ਉਹ ਜਾਣ।
ਨਹੀਂ ਨਹੀਂ, ਇਦਾਂ ਨਹੀਂ ਆਨੇ।
ਪੈਸੇ ਦੇ ਕੇ ਜਾਵਾਂਗੇ ਯਾਰ।
ਚੱਲ ਅੱਛਾ ਬਰਗਰ, ਹਾਂ ਇੱਕ ਲਾ ਦੀ, ਟਿੱਕੀ ਤੋਂ ਬਿਨਾਂ ਲਾ ਦੀ।
ਨਹੀਂ ਨਹੀਂ, ਟਿੱਕੀ
ਲਾ ਦੇ।
ਇਹ ਭਾਈ ਨੂੰ ਪੁੱਛ ਲੈ ਟਿਮ ਹੋਟਲ ਤੱਕ ਦੇ ਨਾਂ ਲੈਣਾ ਸੌਖਾ ਤੇ ਇੱਥੇ ਆ ਕਿੱਦਾਂ ਗਈ ਆ?
ਪਾ ਕੇ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਿਆ ਕਿੱਦਾਂ ਕਿੱਥੇ ਆਉਣ, ਕਿਤੇ ਮਾੜੀ ਮੋਟੀ ਸ਼ੈ ਆ ਸਕਦੀ ਇੱਥੇ, ਮਾੜੀ ਮੋਟੀ ਸ਼ੈ ਥੋਂ ਹੁੰਦੀਆਂ ਗੀਆਂ ਸਭ।
ਆਪ ਨੂੰ ਮੈਂ ਤੇ ਆਪ ਨਹੀਂ ਲਿਆ ਜਾਂਦਾ। ਭਾਜੀ ਆਪਣਾ ਭਾਜੀ ਆਪਣਾ ਇੱਕ ਉੱਥੇ ਨਾ ਬਾਈ ਆ ਟਿਮ ਹੋਟਲ ਵਾਲਾ।
ਹੂੰ ਨਹੀਂ ਨਹੀਂ, ਇਹ ਕਹੇ ਪੈਸੇ ਕਰ ਮੈਂ
ਹੁਣ ਦੱਸੋ ਬਾਈ, ਤੂੰ ਚੋਪੀ ਹੋ ਗਈ ਯਾਰ।
ਯਾਰ ਚੁੱਪ ਤੇ ਮੈਂ ਸਵੇਰ ਦਾ ਤੁਹਾਨੂੰ ਉਡੀਕਣ ਦਿਆਂ ਵੀ ਸੁਖਵੀਰ ਤੋਂ ਇੱਕ ਡਾਇਲੌਗ ਬੁਲਾਉਣਾ ਆਪਾਂ।
ਅੱਛਾ ਦੱਸੋ, ਆਪਾਂ ਬੋਲ ਦਿੰਨੇ ਆ ਭਾਜੀ, ਕੀ ਬੋਲਣਾ ਦੱਸੋ।
ਚਲੋ ਬੋਲੋ ਫਿਰ, ਆਹ ਵਾਲਾ ਡਾਇਲੌਗ ਬੋਲਣਾ ਤੁਸੀਂ। ਤੁਹਾਨੂੰ ਹੁਣੇ ਆਪਾਂ ਦਿਖਾਉਂਦੇ ਆ, ਇੱਕ ਮਿੰਟ ਵਾਚ ਕਰ ਲਓ ਵੀਡੀਓ।
ਪੌਜ ਪੌਚ ਨਹੀਂ ਹੋਣੀ ਏ ਭਾਜੀ, ਇਦਾਂ ਹੀ ਚੱਲਣੀ ਓ
ਅੱਛਾ
ਜੋ ਕੁਛ ਹੋਣਾ ਸਾਹਮਣੇ। ਤੂੰ ਹੱਸੀ ਜਾਂਦੇ ਇੱਥੇ, ਪਾਲੀ ਪੁੱਛ ਗਿਆ ਹੱਸਿਆਗਾ ਤੂੰ। ਹਾਂ ਰੋਪ ਹੈ, ਹਾਂ ਰੋਪ ਆ ਇੱਥੇ। ਹੁਣ ਇੱਕ ਕੌਫੀ ਬਣਾ ਦੀ ਯਾਰ। ਹੈਂ ਸਾਡੇ ਕੋ ਪੁੱਛਣ ਦੇ ਆ, ਸਾਡੇ ਸਾਡੇ ਕੋ ਪੁੱਛਣ
ਹੁੰਦੇ
ਭਾਜੀ
ਦੇ।
ਬਸ ਠੀਕ ਆ।
ਆ ਬੋਲ ਕੇ ਦੱਸ।
ਪਰ ਸਹੀ ਮੈਨੇ ਦੱਸੋ
ਹੋਟਲ ਬਰਗਰ ਹੋ ਗਿਆ। ਮੈਂ ਬਰਗਰ ਬਹੁਤ ਖਾਣ ਲੱਗ ਪਿਆ ਗੁਰੂਆ। ਮੈਂ ਕੱਲ ਦੇ ਮੈਂ ਕੱਲ ਮੈਂ ਸਾਰੀ ਦਿਹਾੜੀ ਚ ਦੋ ਬਰਗਰ ਖਾਧੇ ਹੈਂ, ਸਾਲੀ ਆਦਤ ਹੀ ਪੈ ਚੱਲੀ ਯਾਰ। ਰਹਿਣ ਦੀ ਯਾਰ, ਜ਼ਿਆਦੇ ਬਰਗਰ ਨਹੀਂ ਚੰਗੇ ਹੁੰਦੇ।
ਇਹ ਕਿਹਦੀ ਆ? ਅੱਛਾ ਲਾਤੀ ਆ ਅਲਮਟੂ ਫੜ ਭਾਈ ਦੀ ਬਣਾਈ।
ਇਹ ਗੱਲ ਬਦਲ ਦਿੰਦਾ ਤੇ
ਗੱਲ ਬਦਲਦੇ ਆ ਵਿੱਚ ਵਿੱਚ ਭਾਜੀ ਹੁਣ ਲਗਾਤਾਰ।
ਚਲੋ ਭਾਜੀ ਬੋਲੋ।
ਹੈਪੀ ਵੈਲੈਂਟਾਈਨ ਡੇ ਸਾਰੇ ਸਰਦਾਰਾਂ ਨੂੰ।
ਲੈ
ਕੀ ਬੋਲਣਾ
ਉਹ ਕਰ ਜੋ ਤੁਹਾਡਾ ਡਾਇਲੋਗ ਆ, ਅਸੀਂ ਆਪਣਾ ਕਰਾਂਗੇ, ਤੁਸੀਂ ਆਪਣਾ ਕੰਪਲੀਟ ਕਰੋ।
ਡਾਇਲੌਗ ਕਿਹੜਾ ਬੋਲਣਾ ਤੁਸੀਂ? ਬੋਲੋ ਬੋਲੋ, ਬੋਲਦੇ ਨੇ ਡਾਇਲੌਗ ਦੋ,
ਸੂਰਜ ਕੌਫੀ ਬਣਾ ਕੇ ਦੇ ਭਾਈ ਨੂੰ, ਸੁਰਤ ਆਵੇ। ਜਾਂ ਕੌਫੀ ਲਾ ਕੇ ਦੇ ਇੱਕ ਕੱਪ।
ਡਾਇਲੌਗ ਦੋ ਯਾਰ, ਡਾਇਲੌਗ ਬੋਲੀਏ।
ਓਏ ਡਾਇਲੋਗ ਤੁਹਾਡੇ ਕੋਲ ਹੀ ਆ।
ਤੁਹਾਡੇ ਕੋਲ ਹੀ ਆ ਫੋਨ ਚ ਹੀ ਆ। ਹਾਂ ਇਗਾ ਕਾਪੀ ਪੈਨ ਤੇ ਲੈ ਕੇ ਰੱਖਿਆ ਵਾ ਇੱਥੇ।
ਆਹ ਇਹ ਗੱਲਾਂ ਥੋੜਾ ਓਦਾਂ ਮੈਨੂੰ ਕਹਿੰਦਾ ਲਿਖਣਾ ਨਹੀਂ ਹੁੰਦਾ, ਇਹ ਗੱਲ ਕਿੱਦਾਂ ਕਰ ਜਾਂਦਾ?
ਤੇ ਮੈਂ ਕੀ ਕਿਹਾ ਵਾ? ਇੱਕ ਦਈ ਯਾਰ ਪਾਉ ਜੋ ਮੇਰਾ ਵੀਰ ਦੋ ਕੁ ਹੈ।
ਸੱਚੀ ਨਹੀਂ ਸੁੱਖ ਲਿਖਣਾ ਹੁੰਦਾ?
ਉਹ ਲੈ ਭਾਈ ਤੁਸੀਂ ਫੋਨ ਜੇਬੀ 'ਚ ਪਾ ਲਿਆ ਯਾਰ।
ਉਹ ਲੈ ਜੇਬੀ ਕਾ ਪਾ ਲਈ?
ਸੱਚੀ ਸੁੱਖ ਸੱਚੀ ਨਹੀਂ ਲਿਖਣਾ ਹੁੰਦਾ?
ਲੈ
ਨਹੀਂ ਆਉਂਦਾ ਲਿਖਣਾ, ਸੱਚੀ ਲਿਖਣਾ ਹੁੰਦਾ ਤਾਂ ਆਪਾਂ ਨੂੰ।
ਸੋ ਹਾਂ, ਉਹ ਉਹ ਕਿਤਾ ਕਿਤਾਬ ਪੜਿਓ ਮੇਰੇ ਆੜੀ, ਮਿਲਾਂਗੇ ਜ਼ਰੂਰ ਵਾਲੀ ਕਿਤਾਬ ਦਿਓ।
ਲਿਆ
ਗੱਲ ਹੀ ਚੇਂਜ ਕਰ ਗਿਆ ਵੇਲ।
ਵੇਲਾ ਲੈ
ਲੈ ਉੱਠ ਕੇ ਲੈ।
ਆ ਫੜਾਈ
ਯਾਰ ਦਿੱਤਾ ਹੀ ਬੋਲਦਾ।
ਤੂੰ ਨਾ ਟੈਸਟ ਲੈ।
ਸੁੱਖ।
ਐਦਾਂ ਮੈਂ ਵੀ ਬਹੁਤ ਨਲਾਇਕ ਸੀਗਾ।
ਦੱਸੋ।
ਉਹਦਾ ਤੇ ਪੜ੍ਹ ਹੀ ਲੈਣੇ ਹੋਗੇ ਯਾਰ ਮਾੜਾ ਜਿਹਾ।
ਦੱਸੋ।
ਪਹਿਲੀ ਲਾਈਨ ਦੋ ਪੜਿਓ।
ਤੇਰੇ ਨਾਲ ਨਹੀਂ ਨਹੀਂ ਤੇਰੇ ਨਾਂ ਦੇ ਅੱਖਰ।
ਚੱਕ।
ਵੇ ਯਾਰ ਝੂਠੇ ਵਲੌਗ ਤੇ ਏਡਾ ਗੱਪ ਮਾਰ ਰੇੜ ਤੇ ਮੈਨੂੰ ਤੇ ਹੁੰਦਾ ਹੀ ਕੁੱਖ ਨਹੀਂ, ਇਹਦੇ ਮਾਤੜ ਹੀ ਆ।
ਲੈ ਲੈ, ਵੱਖ ਹੋਣ ਦਾ ਕੁਝ ਫੈਸਲਾ ਤੇਰੇ ਕੁਝ ਮਜ਼ਾਕ ਤੇ ਚੱਕਰ ਵਿੱਚ ਮੇਰੀ ਸਾਰੀ ਜਿੰਦ ਜਿੰਦ ਗੁਲਾਮੀ ਗੁਲਾਮੀ ਆ
ਜੀ ਜੀ ਹਾਂ ਬੋਲ ਬੋਲ।
ਜਿੰਦ ਗੁਆਚੀ।
ਜਿੰਦ ਗਵਾਚੀ ਤੇਰੇ ਨਾਲ ਤੇ ਅੱਖਰ ਵਿੱਚ ਦਿਮਾਗ ਮੇਰਾ ਆ ਗਿਆ
ਨਹੀਂ
ਕੀੜਾ ਰੋਂਦੀਆਂ ਦੁੱਖਾਂ ਹੰਕਾ।
ਕੀੜਾ ਰੋਂਦੀਆਂ ਦੁੱਖਾਂ ਹੰਕਾਰਿਆ ਮਚੀ ਹਾਸੇ ਨਾਲ।
ਚਲੋ ਯਾਰ, ਬਾਕੀ ਤੇਰੀ ਦੀ ਸ਼ਰਤ ਹੋ ਗਈ ਹੈ ਨਾ। ਚਲੋ ਹੁਣ ਤੁਸੀਂ ਦੱਸੋ।
ਸਾਡੀ ਤੇ ਹੋ ਗਈ ਆ। ਚਲੋ
ਡਨ ਹੋ ਗਿਆ।
ਚਲੋ
ਚਲੋ ਹੁਣ ਸ਼ੇਰ
ਚੱਲ ਹੁਣ
ਬੋਲੋ, ਡਾਇਲੋਗ ਕੱਢੋ ਹੁਣ।
ਗਾਓ।
ਲਿਆਓ।
ਨਹੀਂ ਨਹੀਂ, ਉਹ ਗਾਓ ਖੂਨ ਵਾਲਾ,
ਇਹ ਨਹੀਂ, ਫੋਨ ਵਾਲਾ, ਸੁਰਮੇ ਵਾਲਾ।
ਸਰਮੇ ਸਰਮੇ ਕਰਦੇ ਫਿਰਦੇ ਹੁਣ।
ਸੁਰਮੇ ਵਾਲਾ
ਤੁਹਾਡੇ ਸੱਚੀ ਨਾ ਖਾਨੀਆਂ ਚ ਕਰਨੀ ਹੈ ਮੈਨੂੰ ਸੁਰਮਾ ਪਾ ਕੇ।
ਗਾਓ। ਤੂੰ ਹੀ ਇਹ ਗੱਲ ਕੀਤੀ ਆ।
ਇਹ ਤੁਹਾਡੇ ਵਾਸਤੇ, ਤੁਸੀਂ ਡਾਇਲੌਗ ਬੋਲਣਾ, ਮੈਂ ਨਹੀਂ ਬੋਲਣਾ, ਮੈਨੂੰ ਤਾਂ ਬੋਲਣਾ ਹੀ ਨਹੀਂ ਆਉਂਦਾ।
ਆ ਲਾ ਦੀ ਵਿੱਚ ਕਲਿੱਪ, ਖੁਸ਼ਖਬਰੀ ਖੁਸ਼ਖਬਰੀ ਭਾਜੀ ਗਾਉਣ ਲੱਗਾ ਵਾ।
ਆਪਾਂ ਪਹਿਲਾਂ ਝਾੜਦਾ, ਆਪਾਂ ਨੂੰ ਬੋਲਣਾ ਨਹੀਂ ਆਉਂਦਾ ਯਾਰ।
ਨਹੀਂ ਨਹੀਂ, ਇਹ ਹੁਣ ਕੀ?
ਨਹੀਂ ਯਾਰ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ। ਮੈਂ ਤੇ ਵੀਰ ਨੂੰ ਕਿਹਾ ਸੀ ਸੁੱਖ ਬੁਲਾਉਣਾ ਅੱਜ। ਮੈਂ ਸਵੇਰ ਦਾ ਡਿੱਕੀ ਜਾਂਦਾ, ਸਵੇਰ ਦਾ ਡਿੱਕੀ ਜਾਂਦਾ, ਸੁੱਖ ਡਾਇਲੌਗ ਬੋਲੂ, ਡਾਇਲੌਗ ਬੋਲੂ, ਉਹਨੇ ਮੇਰੇ ਸਿਰ ਹੀ ਭਾਂਡਾ ਤੋੜਦਾ।
ਵੇਲਾ ਭਾਜੀ ਭੱਜ ਗਈ ਫੇਰ ਜ਼ੁਬਾਨ ਤੋਂ।
ਯਾਰ ਹੱਦ ਹੁੰਦੀ ਯਾਰ।
ਹਾਂ ਹੀ ਨਹੀਂ ਭੱਜਿਆ ਤੇ ਵੇਲਾ ਸਾਰਾ ਕੁਝ ਕੀਤਾ ਹੀ।
ਯਾਰ ਤੁਸੀਂ ਮੇਰੇ ਸਿਰ ਭਾਂਡਾ ਨਹੀਂ ਤੋੜ ਭੰਨਣਾ, ਠੀਕ ਹੈ ਨਾ?
ਲੈ
ਇਹ ਤੁਹਾਡਾ ਡਾਇਲੌਗ ਆ, ਤੁਸੀਂ ਮਾਰੋ। ਬਹਿ ਜਾ ਵੀਰੇ।
ਲੈ ਵੀ ਇਹ ਬਾਈ ਆ, ਸ਼ੇਰੀ ਸ਼ੂਰੀ ਸਾਰਾ ਕੁਝ ਇਹੋ ਹੀ ਲਿਖਦਾ ਵਾ, ਤੇ ਬਾਕੀ ਕਿਸੇ ਦਾ ਦਿਲ ਟੁੱਟਾ ਵਾ ਤੇ ਇਹ ਬਾਈ ਨੂੰ ਮਿਲੋ, ਤੇ ਜੋ ਕਿਤਾਬਾਂ ਜੋ ਵੀ ਚਾਹੀਦੀ ਇੱਕੋ ਮਿਲ ਜਾਂਦੀ ਆ।
ਹਾਂ, ਕਿਤਾਬਾਂ ਇਹੋ ਲਿਖਦਾ ਸਾਰੇ।
ਇੱਥੇ ਆਓ, ਸਾਰਾ ਕੁਝ ਮਿਲੂਗਾ ਇੱਥੇ ਤੁਹਾਨੂੰ।
ਸਾਰੇ ਹਰ ਤਰ੍ਹਾਂ ਦੀਆਂ ਕਿਤਾਬਾਂ ਇਹ ਲਿਖਦੇ ਆ।
ਹਾਂ, ਦੂਜਾ ਸਮਾਨ ਨਹੀਂ ਮਿਲੂਗਾ ਜਦੋਂ ਹੀ ਕਹੋ। ਕੀ ਕਹਿਣਾ ਭਾਜੀ?
ਕਿਤਾਬਾਂ ਹੂੰ ਤੇ ਨਾਲ ਤੁਹਾਨੂੰ ਨਾਲ ਤੁਹਾਨੂੰ ਕੌਫੀ ਮਿਲੂਗੀ।
ਯਾਰ ਕਿਤਾਬਾਂ ਬੋਲੋ।
ਗੁੱਸਾ ਤੇ ਵੇਖ ਉਧਰ ਪਿੱਛੇ, ਉਹਨੇ ਥੁੱਕ ਦੇਣ ਲੱਗੇ ਤੇ ਸਿਰ ਤੇ,
ਕੀ ਕੀ ਕਰਦੇ ਲੱਗਾ?
ਥੁੱਕ ਦੇਣ ਲੱਗੇ ਸਿਰ ਤੇ। ਤੇ
ਨਹੀਂ ਥੁੱਕਦੇ ਲੱਗਾ, ਪੱਗ ਵਾ ਉੱਤੇ ਬੰਨੀ, ਉੱਚ ਕਾਦੀ ਟੈਨਸ਼ਨ। ਥੁੱਕਣ ਦਾ ਤਾਂ ਨਹੀਂ ਮੈਨੂੰ ਪਤਾ, ਦੁੱਧੂ ਜਾਂ ਦੋ ਵਾਰੀ ਫੜੀ ਜਾਂਦੇ ਆ ਵਾ। ਲੈ ਕਦੋਂ ਵੇਖੀ ਮੈਂ ਵੀਡੀਓ ਸਟਾਰਟ ਕਰਤੀ, ਉੱਥੇ ਚੁੱਪ ਵੇਖੀ ਜਾਈ।
ਗੱਡੀ ਖਿਲਾਰਨ ਦੀ ਗੱਲ ਕੀਤੀ ਆ,
ਓਏ ਨਹੀਂ, ਜਿੱਥੇ ਵੀਡੀਓ ਸਟਾਰਟ।
ਹਾਂ, ਪੈਸਿਆਂ ਦਾ ਤੇ ਕੋਈ ਗੱਲ ਹੀ ਨਹੀਂ ਵਿੱਚ।
ਪੈਸਿਆਂ ਦਾ ਆਪ ਹੀ ਹਿਸਾਬ ਲਾਉਣ ਦੇ।
ਪਤਾ ਗੱਲ ਕੀ ਅੱਜ ਮੇਨ ਪਤਾ ਕੰਮ ਕੀ ਹੁੰਦਾ ਇਹ ਪਹਿਲਾਂ ਆਪਾਂ।
ਸਹੀ ਗੱਲ, ਸਹੀ ਆ।
ਇਹ ਤੇ ਗੱਡੀ ਤੇ ਖਲੋਤੀ ਆ।
ਗੱਡੀ ਦੇ ਵਿੱਚ ਖਲੋਤੀ ਆ ਵਾ।
ਓਹੋ, ਆਹ ਤੇ ਗੱਲ ਚੇਤੇ ਨਹੀਂ ਆਈ ਭਰਾ, ਮੈਂ ਨਹੀਂ ਗੱਡੀ ਇਹਨਾਂ ਦੇ ਥਰੂ ਬਣਾਉਣੀ, ਇਹਨਾਂ ਦੇ ਭੈਣ ਚ ਮੇਰੀ ਰੀਲ ਪਾ ਦੇਣੀ ਗੁਰੂਆ ਗੱਲ।
ਨਹੀਂ ਨਹੀਂ ਭਾਜੀ,
ਤੇ ਜੇ ਤੇਰੀ ਰੀਲ ਇਹ
ਆਦੀ ਰੀਲ, ਇਹਦੀ ਰੀਲ ਕਿੱਦਾਂ?
ਇਹਦੀ ਰੀਲ ਕਾਦੀ ਪਾਉਣੀ ਆ?
ਇਹ ਫਿਰ ਨਵੀਂ ਰੀਲ ਪੈਣੀ, ਪਤਾ ਕਿਹੜੀ ਪੈਣੀ ਆ?
ਮੇਰੀ ਗੱਲ ਸੁਣ, ਗੱਡੀ ਤੇ ਖਿਲਾਰਦੀ ਆ, ਪੈ ਕੇ ਨਾ ਦੇਣੇ।
ਅੱਛਾ, ਗੱਡੀ ਤੇ ਕੋਟਿੰਗ ਕਰਾ ਲਈ ਸੀ।
ਨਹੀਂ ਨਹੀਂ, ਤੁਸੀਂ ਉਹ ਛੱਡੋ ਭਾਜੀ, ਇਹਦਾ ਕੁੰਡਾ ਦੱਸੋ ਕਿੱਧਰ ਵਾ ਬੱਸ ਦਾ, ਅੱਗੇ ਟਰਾਲੀ ਦਾ ਸੱਚ ਹੈ।
ਇਧਰਲੇ ਪਾਸੇ, ਇਧਰਲੇ ਪਾਸੇ
ਬਾਹੀ ਰਾਤ ਨੂੰ ਫਿਰ ਲੈ ਜਾਣੀ, ਨਹੀਂ ਦੇਣਗੇ ਉੱਚ ਕਾਦੀ ਗਾਲਾਂ ਕਰਪੂਥਲੇ ਲਾ ਦੇਣੀ ਜਾ ਕੇ।
ਨਹੀਂ ਨਹੀਂ ਭਾਜੀ, ਜੋ ਕਮੀਆਂ ਹੈਗੀਆਂ।
ਕਪੂਰਥਲੇ ਜਿਆਦੀ ਕਮਾਈ ਹੋਣੀ।
ਏਦਾਂ ਹੀ ਲਾਇਓ ਯਾਰ।
ਜੋ ਕਮੀਆਂ ਹੈਗੀਆਂ ਵਾ
ਹਾਂ, ਲੱਭੋ, ਉੱਥੇ ਆ ਜਾਂਦੇ ਆ।
ਮੈਂ ਦੱਸਿਆ ਕੋਟਿੰਗ ਆਪਾਂ ਦੇਖੀ ਦੀ ਆ, ਇਹਨੂੰ ਵੀਡੀਓ ਦਿਖਾ ਦਿਓ ਕੋਈ।
ਸਵੇਰੇ ਆ ਜਾਣੇ ਆ, ਟਰੈ ਚੱਕਣੇ ਟਾਪੇ ਸਾਰੇ ਥੱਲੇ ਸੁੱਟਣੇ ਆ। ਚੱਲ ਉੱਥੇ ਆ ਗਏ, ਚਲੋ।
ਯਾਰ ਉੱਥੇ ਅਸਲ 'ਚ ਦੇਖ ਲਾਂਗੇ, ਜੇ ਨਹੀਂ ਪਸੰਦ ਉਹ ਆ ਜਾਂਗੇ ਵਾਪਸ।
ਹਾਂ,
ਜਗ੍ਹਾ ਲੱਭੋ ਤੁਸੀਂ ਖੁੱਲੀ ਡੁੱਲੀ ਉੱਥੇ ਕੋਈ।
ਤੇਲ ਹੀ ਆ, ਉਹ ਲੱਗ ਜੂਗਾ।
ਹੂੰ।
ਹੁਣ ਮੈਂ ਤੁਹਾਨੂੰ ਇੱਕੋ ਗੱਲ ਪੁੱਛਣ ਦਿਆ, ਜੇ ਜਾਣਾ ਵਾ ਉੱਥੇ ਤੇ ਮੈਂ ਉਹਨੂੰ ਫੋਨ ਲਾ ਕੇ ਕਵਾਂ?
ਕਹਿ ਦੇ, ਕਹਿ ਦੇ ਭਾਜੀ, ਹਨਾ
ਹੁਣੇ ਦੱਸ ਦੋ।
ਉਹ ਕਰਾਉਣੀ ਆ।
ਇਹ ਵੀ ਘਰ ਗਏ ਆਪਾਂ ਪਹੁੰਚ, ਤੇ ਅੱਜ ਦਾ ਵਲੌਗ ਇੰਨਾ ਹੀ। ਜੇ ਵਧੀਆ ਲੱਗਾ ਸਾਰੇ ਕਮੈਂਟ ਕਰਕੇ ਦੱਸਿਓ। ਜੋ ਜੋ।